ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਸਭਰਾ। ਸਭਰਾ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਸੋ ਜਦੋਂ ਤੁਸੀਂ ਹਰੀਕੇ ਪੱਤਣ ਤੋਂ ਪੱਟੀ ਵੱਲ ਨੂੰ ਜਾਂਦੇ, ਰਸਤੇ ਦੇ ਵਿੱਚ ਇਹ ਪਿੰਡ ਜਿਹੜਾ ਉਹ ਆਉਂਦਾ ਵਾ। ਸੋ ਜਿਸ ਘਰੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ, ਵੀਰ ਹੀਰਾ ਸਿੰਘ ਪਸ਼ੂ ਵਪਾਰ ਦਾ ਕਿੱਤਾ ਵਾ। ਕੱਲ ਵੀ ਤੁਹਾਨੂੰ ਇੱਕ ਇੱਥੇ ਬੜਾ ਸੋਹਣਾ ਨੀਲੀ ਰਾਵੀ ਦਾ ਨਗੀਨਾ ਦਿਖਾਇਆ ਸੀ ਤੇ ਅੱਜ ਵੀ ਇੱਕ ਨੀਲੀ ਰਾਵੀ ਨਸਲ ਦੀ ਝੋਟੀ, ਜਿਹੜੀ ਕਿ ਦੂਜਾ ਸੂਆ ਸੂਈ ਆ ਵੀਰ ਹੋਣਾ ਦੇ ਦੱਸਣ ਮੁਤਾਬਕ। ਸੋ ਰਾਤ ਦੀ ਇਹ ਸੂਈ ਆ ਤੇ ਥਣ ਥੁਣ ਦੀ ਕੁਆਲਿਟੀ ਇਹਦੀ ਬੜੀ ਸੋਹਣੀ ਮੈਨੂੰ ਲੱਗੀ ਆ। ਇਹਦੇ ਦੋਨੇ ਪਾਸੇ ਹਵਾਨੇ ਦੇ ਡੱਬ ਤੇ ਪਿਛਲੇ ਪੈਰ, ਸੋ ਮਾਰਕਿੰਗ ਇਹਦੇ ਬੜੀ ਸੋਹਣੀ ਆ। ਨਾਲ ਹੀ ਇਹਦੇ ਇੱਕ ਮੋਹਰਾ ਨਸਲ ਦੀ ਮੱਝ, ਇਹਦੇ ਬਾਰੇ ਵੀ ਡਿਟੇਲ ਆਪਾਂ ਲਵਾਂਗੇ ਵੀਰ ਤੋਂ। ਵੀਰ ਕਹਿੰਦਾ ਵੀ ਇਹਦੀ ਵੀ ਆਪਾਂ ਚੰਗੇ ਦੁੱਧ ਦੀ ਜਿਹੜੀ ਗਰੰਟੀ ਦੇ ਦਾਂਗੇ, ਭਾਵੇਂ ਕੋਈ ਸੌਦਾ ਕਰ ਲੇ ਤੇ ਸੂਈ ਲੈ ਜੇ। ਸੋ ਇੱਥੋਂ ਤੁਸੀਂ ਇਹਦਾ ਖੁੱਡਾ ਖੱਡਾ ਜਿਹੜਾ ਉਹ ਚੈੱਕ ਕਰ ਸਕਦੇ ਜੀ। ਬੜਾ ਸੋਹਣਾ ਥਣ ਤੇ ਹਵਾਨਾ ਇਹਨੂੰ ਲੱਗਾ ਹੈ। ਬਾਕੀ ਡਿਟੇਲ ਆਪਾਂ ਵੀਰ ਤੋਂ ਪ੍ਰੋਪਰ ਲੈਂਦੇ ਆ ਇਕੱਲੇ ਇਕੱਲੇ ਜਾਨਵਰ ਦੀ। ਸੋ ਰੇਟ ਵੀਡੀਓ ਦੇ ਵਿੱਚ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ।
ਤੇ ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ ਜੀ?
ਵਧੀਆ, ਮਹਾਰਾਜ ਦੀ ਕਿਰਪਾ ਜੀ।
ਠੀਕ ਆ। ਕੱਲ ਵਾਲੀ ਫਿਰ ਵੇਗੀ?
ਬਸ ਉਹ ਤੇ ਸ਼ਾਰਟ ਤੇ ਹੀ ਘੰਟੇ ਕੇ ਬਾਅਦ ਹੀ, ਘੰਟਾ ਵੀ ਨਹੀਂ ਲੱਗਾ।
ਠੀਕ ਜੀ।
ਹਾਂਜੀ।
ਚਲੋ ਵਧੀਆ ਗੱਲ ਆ।
ਹਾਂਜੀ।
ਤੇ ਬਾਕੀ ਮੱਝ ਚੰਗੀ ਸੀ ਤੇ ਚੰਗੇ ਦੁੱਧ ਵਾਲੀ ਸੀ।
ਹਾਂਜੀ।
ਸੋ ਜਿਹੜੀ ਅੱਜ ਆਪਾਂ ਕਿੰਨੇ ਜਾਨਵਰਾਂ ਦੀ ਵੀਡੀਓ ਕਵਰ ਕਰਨੀ ਆ?
ਇਹ ਦੋ ਆ ਵੀਰ ਜੀ।
ਦੋ ਆ।
ਹਾਂਜੀ।
ਠੀਕ ਆ।
ਦੋਵੇਂ ਆਪਣੀ ਆਪਣੀ ਜਗ੍ਹਾ ਬਹੁਤ ਚੰਗੀਆਂ।
ਠੀਕ ਆ।
ਹਾਂਜੀ।
ਤੇ ਆਪਣਾ ਨਾਂ ਤੇ ਫੋਨ ਨੰਬਰ ਬੋਲ ਦਿਓ ਜੀ।
ਹਾਂਜੀ, ਨਾਮ ਮੇਰਾ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਆ।
ਤੇ ਹਰੀਕੇ ਪੱਤਣ ਜ਼ਿਆਦਾ ਲਾਗੇ ਆਪਾਂ ਨੂੰ, 7-8 ਕਿਲੋਮੀਟਰ ਤੇ ਆ।
ਠੀਕ ਜੀ।
ਪੱਟੀ ਆ ਗਿਆ, ਕੋਟ ਬੁੱਢਾ, ਫਿਰੋਜ਼ਪੁਰ ਤੋਂ ਜਦੋਂ ਆਉਣਾ ਹੁੰਦਾ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਜਿਹੜੀ ਆਪਾਂ ਸ਼ੁਰੂਆਤ ਕਰਦੇ ਹਾਂ ਨੀਲੀ ਰਾਵੀ ਤੋਂ, ਸਾਹਮਣੇ ਝੋਟੀ ਬੱਝੀ ਆ, ਇਹਦੀ ਕੀ ਡਿਟੇਲ ਜੇ, ਸੂਆ ਕਿੰਨਵਾਂ ਹੈ ਤੇ ਕਦੋਂ ਕੁ ਦੀ ਇਹ ਸੂਈ ਆ?
ਹਾਂਜੀ। ਇਹ ਵੀਰ ਜੀ ਰਾਤ ਦੀ ਸੂਈ ਹੋਈ ਆ, ਦੂਜਾ ਸੂਆ ਵਾ।
ਠੀਕ ਜੇ। ਠੀਕ ਜੇ।
ਤੇ ਜਿੱਦਾਂ ਤੁਹਾਡੀ ਮੈਂ ਕੱਲ ਵੀਡੀਓ ਵੇਖਣ ਦਿਆ ਹੈ ਵੀ ਨੀਲੀ ਰਾਵੀ ਦੇ ਜਿੱਦਾਂ ਪੱਪੂ ਸੰਧੂ ਹੋਣੀ ਤੁਹਾਡੇ ਕੋਲ ਆਏ ਸੀ ਨਾ, ਤੇ ਉਹਨਾਂ ਨੇ ਕੱਲ, ਹਾਂਜੀ, ਕੱਲ ਉਹਨਾਂ ਨੇ ਕੱਟਾ ਖੜਿਆ।
ਹਾਂਜੀ ਹਾਂਜੀ, ਉਹ ਨਸੀਬ ਡੇਅਰੀ ਫਾਰਮ ਤੇ ਆਏ ਸੀ। ਹਾਂਜੀ,
ਤੇ ਉਹ ਕਹਿੰਦੇ ਇਹ ਵੀ ਜਿੱਦਾਂ ਮੰਨ ਲਓ ਕਈ ਵੀਰ ਮੇਰੇ ਕਹਿ ਦਿੰਦੇ ਕਮੈਂਟਾਂ, ਯਾਰ ਇਹ ਪ੍ਰੋਪਰ ਨੀਲੀ ਨਹੀਂ ਆ, ਜੇ ਆ ਉਹ ਹੈ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਕੱਲ ਉਹਨਾਂ ਕੱਟਾ ਖੜਿਆ, ਸੇਮ ਇਹੀ ਮਾਰਕਿੰਗ ਵਾਲਾ ਹੈ ਨਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਨੇ ਖੜਿਆ।
ਬਿਲਕੁਲ ਸੇਮ ਇਹੀ ਚੀਜ਼ ਨੂੰ ਕਹਿੰਦੇ ਆ ਵੀ ਪਹਿਲ ਦਿਓ ਤੇ ਨਸਲ ਜਿਹੜੀ ਉਹ ਬਚੀ ਰਹੂਗੀ, ਕਿਉਂਕਿ ਇਹਦੇ ਵਿੱਚ ਰੰਗ ਵੱਲ ਲੋਕ ਜ਼ਿਆਦਾ ਪੈ ਗਏ ਆ ਤੇ ਰੰਗ ਦੀ ਗੱਲ ਉਹਦੇ ਮੋਹਰਾ ਨਾਲ ਵੀ ਮਿਕਸ ਮੱਝਾਂ ਕਈ ਆਉਂਦੀਆਂ, ਪੰਜ ਕਲਿਆਣੀਆਂ ਜਿਹੜੀਆਂ ਹੁੰਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਪਿਓਰਟੀ ਜਿਹੜੀ ਆ ਉਹ ਇਹ ਆਹ ਬਣਤਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ।
ਹਾਂਜੀ ਹਾਂਜੀ। ਕਈ ਕਹਿਣਗੇ ਮੇਰੇ ਵੀ ਸੂਹ ਦੇ ਨਿਸ਼ਾਨ, ਅਗਲੇ ਪੈਰ ਚਾਹੀਦੇ ਆ, ਟੇਢਾ ਕੱਟ, ਕਿਉਂਕਿ ਹੁਣ ਆਪਾਂ ਤੇ ਚਲੋ ਨਵੇਂ ਆ ਸਾਰੇ, ਉਹ ਉਹਨਾਂ ਦੀ ਉਮਰ ਹੋ ਗਈ ਆ, ਨੀਲੀ ਚੱਲੀ ਮੇਰੇ ਹਿਸਾਬ ਨਾਲ ਉਹਨਾਂ ਤੋਂ ਹੈ ਨਾ, ਉਹਨਾਂ ਦਾ ਨਾਮ ਆ।
ਉਹ ਕਦੇ ਕਿਹੜੀਆਂ 40 ਕਿਲੋ ਦੇ ਦਿੰਦੀਆਂ ਦੁੱਧ, ਉਹ ਵੀ ਓਨਾ ਹੀ। ਹਾਂਜੀ, ਬਿਲਕੁਲ ਬਿਲਕੁਲ। ਉਹ ਉਹਨਾਂ ਵੀ ਦੱਸਿਆ ਵੀ ਮੈਂ ਉਦੋਂ ਵੀ ਬੜਾ ਜ਼ਿਆਦਾ ਛੋਟਾ ਹਾਂ ਤੇ ਜਦੋਂ ਦਾ ਇਸ ਕੰਮ ਦੇ ਵਿੱਚ ਪੈ ਗਿਆ ਵਾਂ।
ਹਾਂਜੀ ਹਾਂਜੀ।
ਸੋ ਇਹੋ ਜਿਹੇ ਬੰਦਿਆਂ ਦਾ ਤਜਰਬਾ ਜਿਹੜਾ ਉਹ ਜ਼ਿਆਦਾ ਹੁੰਦਾ ਵਾ, ਜਿੰਨੇ ਸਾਰੀ ਉਮਰ ਹੀ ਜਿਹਦੀ ਦਾੜ੍ਹੀ ਚਿੱਟੀ ਹੋ ਗਈ ਹੈ ਕੰਮ 'ਚ, ਤੇ ਉਹ ਇਹੋ ਜਿਹੇ ਬੰਦਿਆਂ ਤੋਂ ਸਿੱਖਣ ਨੂੰ ਕੋਈ ਨਾ ਕੁਝ ਮਿਲਦਾ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਇਹਦਾ ਬੱਚੇ ਜਿਹੋ ਜਿਹੇ ਮਰਜ਼ੀ ਲੈ ਲਓ, ਕਿਉਂਕਿ ਕਿਸੇ ਨੇ ਪੈਸੇ ਖਰਚਣੇ ਆ, ਆਪਾਂ ਵੀ ਪੈਸੇ ਖਰਚ ਕੇ ਲਿਆਂਦੀ, ਆਪਾਂ ਕੋਈ ਚੋਰੀ ਤੇ ਖੋਹ ਕੇ ਨਹੀਂ ਲਿਆਂਦੀ, ਆਪਾਂ ਘਰੇ ਲੈ ਜਾਂਗੇ।
ਬਿਲਕੁਲ।
ਇਹ ਮਤਲਬ ਨਾ ਜਿੱਥੋਂ ਆਪਾਂ ਮੱਝ ਲੈ ਕੇ ਉਹਨਾਂ ਦਾ ਘਰ ਦਾ ਮਾਲੀ ਹੈ ਸੁਲਤਾਨ ਦਾ, ਮੋਹਰਾਂ ਦਾ ਵਾ, ਉਹ ਤੋਂ ਹੀ ਉਹਨਾਂ ਕ੍ਰੋਸ ਕਰਾਤੀ ਆ ਤੇ ਕਟਾ ਤਾਂ ਕਰਕੇ ਮੰਨ ਲਓ ਇਹਨੇ ਕਾਲਾ ਦੇਤਾ ਵਾ।
ਹਾਂਜੀ, ਠੀਕ ਜੀ, ਠੀਕ ਠੀਕ ਹੈ, ਦੇਤਾ ਵਾ।
ਤੇ ਇਹ ਆ ਵੀ ਗਰੰਟੀ ਵਾਲਾ ਕੰਮ, ਬੱਚੇ ਜਿਹੋ ਜਿਹਾ ਟੀਕਾ ਭਰਾਵਾਂਗੇ ਉਹੋ ਜਿਹੇ ਦਊਗੀ ਇਹ।
ਹਾਂਜੀ, ਠੀਕ ਠੀਕ ਹੈ।
ਹਾਂਜੀ। ਤੇ ਸੂਈ ਰਾਤ ਦੀ ਆ ਇਹ, ਤੇ ਕੋਈ ਇਹਨੇ ਵੇਖ ਲਓ ਵੀ ਲੱਪਾ ਨਹੀਂ ਲਾਇਆ, ਨਹੀਂ ਤੇ 10 10 ਡੰਗਰ ਸਿੱਧੇ ਨਹੀਂ ਹੁੰਦੇ, ਇਹਨੂੰ ਪਤਾ ਹੀ ਨਹੀਂ ਆ ਸੂਈ ਦਾ, ਡੰਗਰ ਦੁੱਧ ਵੀ ਉਹਨੇ ਦੇਣਾ।
ਰਾਤ ਦੀ ਸੂਈ ਹੈ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਬਿਲਕੁਲ। ਇਹਨੇ ਪੱਠੇ ਦੱਸਾ ਪੂਰਾ ਵੱਖੀ ਵੁੱਖੀ ਭਰੀ ਆ ਕਰਮ ਵਾਲੀ ਨੇ।
ਹਾਂਜੀ।
ਸੋ ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਇੱਕ ਵਾਰੀ ਵੇਖ ਸਕਦੇ ਜੀ।
ਫਿਰ ਕੱਦ ਕਾਠ ਇਹਦਾ, ਲੰਬਾਈ, ਹਵਾਨੇ ਦੀ ਬਣਤਰ ਵੇਖੋ।
ਬੜਾ ਸੋਹਣਾ ਗਰਦਨ ਗੁਰਦਨ ਦੀ ਬੜੀ ਲੰਬਾਈ ਆ ਕਰਮ ਵਾਲੀ ਦੀ, ਤੇ ਉਂਝ ਵੀ ਬੇਲ ਬੂਲ ਦੀ ਚੰਗੀ ਆ। ਸੋ ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਬੈਕ ਸਾਈਡ ਤੋਂ ਵੇਖ ਸਕਦੇ ਤੁਰਦੀ ਦਾ। ਬੜਾ ਸੋਹਣਾ ਇਹਨੂੰ ਥਣ ਲੱਗਾ ਵਾ, ਪੂਰਾ ਮੋਟਾਈ ਵਾਲਾ ਥਣ, ਤੇ ਹਵਾਨੇ ਤੇ ਦੋਨੇ ਪਾਸੇ ਇਹਦੇ ਡੱਬ ਪ੍ਰੋਪਰ ਦੇਖਣ ਨੂੰ ਮਿਲਣਗੇ।
ਹਾਂਜੀ, ਦੋਵੇਂ ਪਾਸੇ ਬਰਾਬਰ ਦੇ,
ਇੱਥੋਂ ਤੁਹਾਨੂੰ ਮੈਂ ਇੱਧਰਲੀ ਸਾਈਡ ਤੋਂ ਵੀ ਦਿਖਾਵਾਂ, ਇੱਥੋਂ ਵੀ ਤੁਸੀਂ ਵੇਖ ਸਕਦੇ ਇਹਦੇ ਹਵਾਨੇ ਤੇ ਡੱਬ। ਸੋ ਥਣ ਥੂਣ ਦੀ ਕੁਆਲਿਟੀ ਬੜੀ ਸੋਹਣੀ ਲੱਗੀ ਇਹਨੂੰ ਕਰਮ ਵਾਲੀ ਨੂੰ, ਤੇ ਸਰੀਰ ਦੀ ਬਣਤਰ ਵੀ ਬੜੀ ਚੰਗੀ ਹੈ।
ਫਿਕਸ ਅੱਡਰ ਵਾਲੀ ਆ।
ਆਸ ਆ ਕਿ ਦੁੱਧ ਵੀ ਚੰਗਾ ਪਾਊਗੀ। ਬਾਕੀ ਵੀਰ ਤੋਂ ਡਿਟੇਲ ਆਪਾਂ ਲੈਂਦੇ ਆ। ਸੋ ਇੱਥੋਂ ਤੁਸੀਂ ਇਹਦਾ ਪਿੱਠ ਪੂੜਾ ਵੇਖ ਸਕਦੇ, ਬਿਲਕੁਲ ਪਤਲੀ ਜਿਹੀ ਪੂਛ ਲੱਗੀ ਆ, ਤੇ ਪਿਓਰਟੀ ਦੀ ਨਿਸ਼ਾਨੀ ਇਹ ਹੁੰਦੀ ਆ ਵੀ ਅੱਧ ਤੋਂ ਜ਼ਿਆਦਾ ਜਿਹੜੀ ਪੂਛ ਆ ਉਹ ਵਾਈਟ, ਇੱਥੇ ਤੁਸੀਂ ਵੇਖ ਸਕਦੇ ਜੀ।
ਬਾਕੀ ਥਣ ਵੇਖੋ ਕਿੰਨੀਆਂ ਵਿਰਲਾ, ਪੀੜ੍ਹੀ ਦੇ ਪਾਵੇ ਵਰਗੂ ਆ।
ਆਪਾਂ ਧਾਰਾਂ ਧੂਰਾਂ ਵੀਰੇ ਮਾਰੀਆਂ ਹੋਣੀਆਂ ਵਾ, ਕਿੱਦਾਂ ਚੋਣ ਚਾਣ? ਓਕੇ, ਠੀਕ ਹੈ।
ਚੋਣ ਚਾਣ ਤੇ ਇੱਕ ਨੰਬਰ ਹੈ ਜੀ।
ਸਵੇਰੇ ਕਿੰਨਾ ਕੁ ਬੌਲਾ ਚੋਲਿਆ?
ਹਾਂਜੀ। ਰਾਤੀ ਬੱਚੇ ਨੂੰ ਜਦੋਂ ਜੇਰ ਜਰ ਪੈ ਗਈ, 10 ਕੁ ਵਜੇ ਪੈ ਗਈ ਸੀ, ਤੇ ਰਜਾ ਰਜੂ ਕੇ ਦਿਨੇ ਵੀ ਮੰਨ ਲਓ ਆਪਾਂ ਕੋਈ ਲਗਭਗ ਬੱਚੇ ਚੰਗਾ ਕੇ ਕੋਈ 3 ਕਿਲੋ ਲਗਭਗ ਚੋਇਆ।
ਹਾਂਜੀ,
ਬੌਲਾ ਨਹੀਂ ਮੈਟਰ ਕਰਦਾ, ਬੌਲਾ ਤੇ ਕਈ ਵਾਰੀ ਮੰਨ ਲਓ 10 ਕਿਲੋ ਵੀ ਦੇ ਜਾਂਦੀਆਂ, ਕਈ ਕਿਲੋ ਤੋਂ ਸਟਾਰਟ ਹੁੰਦੀਆਂ।
ਚੋਇਆ ਵਾ। ਬਿਲਕੁਲ ਬਿਲਕੁਲ, ਇਹ ਤਾਂ ਗੱਲ ਸਹੀ ਹੈ ਤੁਹਾਡੀ, ਸਹੀ ਗੱਲ ਆ।
ਹਾਂਜੀ, ਬੌਲਾ ਤਾਂ ਕੋਈ 5 ਦਿਨ ਕੋਈ ਹੁੰਦਾ ਨਹੀਂ ਚੱਕਰ। ਤੇ ਦੁੱਧ ਜਿਹਾ ਜ਼ਿਆਦਾ ਨਹੀਂ ਆ ਕਿ ਮੇਰਾ ਵੀ ਸੇਵਾ ਕਰੇ 12 13, 12 ਤੋਂ ਪਲੱਸ ਹੀ ਚੱਲੂਗੀ।
ਪਲੱਸ ਹੀ ਚੱਲੂ, ਸਹੀ ਗੱਲ ਹੈ।
ਹਾਂ, ਕਿਉਂਕਿ ਫਿਕਸ ਅੱਡਰ ਵਾਲੀ ਆ।
ਹਾਂ, ਨਹੀਂ ਆਰਡਰ ਫਿਕਸ ਵਾਲੀ ਆ, ਫਿਰ ਥਣ ਥੂਣ ਦੀ ਕੁਆਲਿਟੀ ਬੜੀ ਸੋਹਣੀ ਇਹਨੂੰ ਲੱਗੀ ਆ।
ਹਾਂਜੀ ਹਾਂਜੀ। 12 ਕਿਲੋ ਕੀ ਜਾਂਦਾ ਇਹਨੂੰ।
ਹਾਂ, ਨਹੀਂ ਇਹ ਤਾਂ ਗੱਲ ਹੈਗੀ ਆ, ਥਣ ਬਹੁਤ ਕੁਆਲਿਟੀ ਵਾਲਾ ਇਹਨੂੰ ਲੱਗਾ ਕਰਮ ਵਾਲੀ ਨੂੰ।
ਹਾਂਜੀ। ਫਿਰ ਸ਼ਾਹੀ ਸ਼ੂਈ ਬੜੀ ਆ।
ਹਾਂਜੀ, ਬਿਲਕੁਲ ਸਹੀ ਗੱਲ ਆ।
ਹਾਂਜੀ।
ਸੋ ਇਹ ਨੀਲੀ ਰਾਵੀ ਨਸਲ ਦੀ ਝੋਟੀ ਆ। ਤੇ ਵੀਰ ਜੇ ਡਿਮਾਂਡ ਦੀ ਗੱਲ ਕਰੀਏ ਆਪਾਂ ਤੇ
ਡਿਮਾਂਡ ਵੀਰ ਜੀ ਚੱਕਰ ਇਹ ਵੀ ਡੰਗਰ ਵੀ ਨਹੀਂ ਪਹਿਲੀ ਗੱਲ ਵੇਖਦਾ ਵੇਖਦਾ ਜੇ ਰੇਟ ਹੈ ਨਾ, ਕਿਉਂਕਿ ਹੁਣ ਮੈਂ ਗਾਡਣਾ ਕੱਟਾ ਹੁਣ ਕੱਲ੍ਹ ਮੰਨ ਲਓ ਕਹਿੰਦਾ ਮੈਂ 1.5 ਲੱਖ ਰੁਪਈਆ ਨਾ, ਤੇ ਵੈਸੇ ਉਹੋ ਜਿਹੀ ਚੀਜ਼ ਦਾ ਮੁੱਲ ਤੇ ਕੋਈ ਨਹੀਂ ਆ।
ਰੇਟ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਉਹੋ ਜਿਹੀ ਚੀਜ਼ ਤੇ ਬੜੀ ਰੇਅਰ ਮਿਲਦੀ ਆ।
ਹਾਂਜੀ
ਆ ਵੀ ਜਿਹੜੀ ਮਾਰਕਿੰਗ ਹੈ ਇਹ ਵੀ ਬੜੀ ਘੱਟ ਦੇਖਣ ਨੂੰ ਮਿਲਦੀ ਆ।
ਹਾਂਜੀ।
ਤੇ ਇਹਦਾ ਕੀ ਆਪਾਂ ਰੱਖਿਆ ਲੈਣ ਦੇਣ ਚ?
ਮੁੱਲ ਵੀਰ ਜੀ ਇਹਦਾ ਨਾ ਆਪਣਾ ਲੈ ਦੇ ਵਾਲਾ ਹੁੰਦਾ ਮੇਰਾ ਵੀਰ, ਇਹ ਨਹੀਂ ਹੁੰਦਾ ਵੀ ਆਪਾਂ ਮੰਗ ਲਿਆ ਤੇ 10,000 ਛੱਡ ਦਾਂਗੇ 5 ਨਾ, ਆਪਾਂ ਜਿੰਨਾ ਕੁ ਲੈਣਾ ਹੁੰਦਾ 1000 2000 ਦਾ ਫਰਕ ਰੱਖ ਕੇ ਰੇਟ ਪਾਉਣਾ ਹੁੰਦਾ।
ਹਾਂਜੀ, ਬਿਲਕੁਲ
ਮੁੱਲ ਇਹਦਾ ਭਾਵੇਂ ਕਰਨ ਨੂੰ ਆਪਾਂ 20 ਕਰ ਲਈਏ ਤਾਂ ਵੀ ਵਿਕਦੀ ਆ, ਮੁੱਲ ਇਹਦਾ ਕਰ ਲਈਏ ਆਪਾਂ 1.7, 5 ਦੀ ਦੇ ਦਈਏ, ਉਹ ਚੋਂ ਹੀ ਮਾਨਦਾਨ ਕਰ ਦਾਂਗੇ।
ਬਿਲਕੁਲ ਸਹੀ ਗੱਲ ਹੈ। 1,07,000 ਰੁਪਈਆ ਬਿਲਕੁਲ ਜਾਇਜ਼ ਹੈ।
ਹੋਰ ਦੱਸੋ, ਆਮ ਮੱਝਾਂ ਦਾ ਰੇਟ ਹੋਣਾ ਹੋਇਆ ਜੀ।
ਠੀਕ ਹੈ, ਛੋਟ ਛੱਪਾ ਹੋ ਜਾਊਗਾ। ਲਓ ਵੀ ਸੱਜਣੋ, ਇਹ ਇੱਕ ਆਫਰ ਵਾਲਾ ਹੀ ਸਿਸਟਮ ਹੈ ਹਿਸਾਬ ਨਾਲ।
ਹਾਂਜੀ।
ਵੀਰ ਕਹਿੰਦਾ ਵੀ 1,07,000 ਮੁੱਲ ਤੇ ਲਾਸਟ 1.5 ਦੀ ਦੇ ਦਾਂਗੇ, ਉਹਦੇ ਵਿੱਚੋਂ ਵੀ ਤੁਹਾਨੂੰ ਜਿਹੜਾ ਛੋੜ ਛੱਪਾ ਵਾ ਉਹ ਪ੍ਰੋਪਰ ਹੋ ਜਾਣਾ ਵਾ। ਸੋ ਇੱਥੋਂ ਤੁਸੀਂ ਇਹਦਾ ਥਣ ਕੁਆਲਿਟੀ ਪੂਰੀ ਵੇਖ ਸਕਦੇ, ਬੜਾ ਵਿਰਲਾ ਤੇ ਥਣ ਲੱਗਾ ਵਾ ਕਰਮ ਵਾਲੀ ਦਾ, ਮੁੱਠੀ ਵਾਲਾ ਥਣ ਆ।
ਮੁੱਠੀ ਵਾਲਾ ਥਣ ਬਹੁਤ ਸੋਹਣਾ। ਹਾਂਜੀ
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਬੜੀ ਸੋਹਣੀ ਹੈ।
ਹਾਂਜੀ।
ਸੋ ਬਿਲਕੁਲ ਵਾਜਿਬ ਜੀ ਕੀਮਤ ਦੀ ਆ, ਛੋੜ ਛੱਪਾ ਤੁਹਾਨੂੰ ਖੁੱਲ੍ਹਾ ਹੋ ਜਾਣਾ ਵਾ। ਬੇਝਿਜਕ ਹੋ ਕੇ ਕਾਲ ਕਰ ਲਿਓ, ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ 2 ਨੰਬਰ ਤੇ ਵੀਰ ਮੋਹਰਾ ਨਸਲ ਦੀ ਮੱਝ, ਇਹ ਬੜੇ ਸੋਹਣੇ ਢਾਂਚੇ ਦੀ, ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਤੀਜਾ ਸੂਆ ਸੂਣਾ ਨੇ।
ਠੀਕ ਜੇ।
ਤੇ ਜੈਡ ਬਲੈਕ ਆ, ਪੂਛ ਦੇ ਵਿੱਚ ਵੀ ਇੱਕ ਵਾਈਟ ਨਹੀਂ ਹੋਊਗਾ, ਵਾਲ ਚਿੱਟਾ ਨਾ ਹੋਊਗਾ।
ਠੀਕ ਠੀਕ ਆ,
ਤੇ ਸਰੀਰ ਢਾਂਚਾ ਦਾ ਵੇਖੋ ਵੀ ਕਿੱਡਾ ਖੁੱਲਾ ਤੇ ਕਿੱਡਾ ਤਗੜਾ।
ਬਿਲਕੁਲ ਸਹੀ ਗੱਲ।
ਤੇ ਥਣ ਵੇਖੋ ਵੀ ਇਹਦਾ ਜਿਸ ਤਰ੍ਹਾਂ ਇਹਨੂੰ ਵੀ ਇਹ ਨਾੜਾਂ ਵੇਖੋ ਤੇ ਪੀੜੀ ਦੇ ਪਾਵੇ ਵਰਗੂ ਥਣ ਲੱਗੇ ਹੋਏ ਆ।
ਲੱਗੇ ਆ। ਹਾਂ, ਇੱਥੋਂ ਤੁਸੀਂ ਵੇਖ ਸਕਦੇ। ਅਜੇ ਕਰਮ ਵਾਲੀ ਦਿਨ ਲੈਂਦੀ ਵੀਰ, ਇੱਕ ਹਫਤਾ ਲੈ ਜਾਊਗੀ।
ਦੇਣ ਅਜੇ ਹਫਤਾ ਵੀਰ ਜੀ। ਦੁੱਧ ਦੀ ਇਹ ਵੀ ਮੇਰਾ ਵੀ ਸੇਵਾ ਵਾਲਾ ਹੋਊਗੀ ਹੋਵੇ, ਗਰੰਟੀ ਵਾਲਾ ਕੰਮ, 15 ਕਿਲੋ ਦਾ ਖੁੱਲਾ ਡੋਲਾ ਆਮ ਜੀ ਸੇਵਾ ਦਊਗੀ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ,
ਸੋ ਇੱਥੋਂ ਤੁਸੀਂ ਇਹਦਾ ਤੁਰਦੀ ਦਾ ਢਾਂਚਾ ਵੇਖ ਸਕਦੇ ਜੇ, ਖੁੱਡਾ ਖੱਡਾ ਬੜਾ ਖੁੱਲਾ ਲੱਗਾ ਕਰਮ ਵਾਲੀ ਨੂੰ ਤੇ ਬੇਲ ਬੂਲ ਦੀ ਵੀ ਚੰਗੀ ਆ, ਪੂਰੀ ਵੱਡੀ ਮੱਝ ਆ, ਪਲੀ ਪਲਾਈ ਆ। ਤੇ ਇੱਥੋਂ ਤੁਸੀਂ ਇਹਦਾ ਫੇਸ ਤੇ ਸਿੰਗ ਦੀ ਕੁਆਲਿਟੀ ਵੇਖ ਸਕਦੇ। ਸੋ ਜਿਸ ਵੀ ਕਿ ਸੱਜਣ ਨੇ ਇੱਕ ਦੁੱਧ ਦੇ ਪਰਪਸ ਵਾਸਤੇ ਕੋਈ ਜਾਨਵਰ ਲੈਣਾ ਹੈ ਤੇ ਮੈਨੂੰ ਲੱਗਦਾ ਵੀ ਇਹ ਮੱਝ ਬਹੁਤ ਵਧੀਆ ਰਹੂਗੀ ਉਹਦੇ ਲਈ,
ਚੰਗੀ ਪ੍ਰੋਪਰ ਜਿਹਦੀ ਫੁੱਲ ਸੇਵਾ ਹੋਵੇ ਨਾ, ਤੇ
ਕਿਉਂਕਿ ਇੱਥੋਂ ਤੁਸੀਂ ਅੱਗੇ ਮੋਹਰਾ ਦੇ ਬੱਚੇ ਵੀ ਚੰਗੇ ਲੈ ਸਕਦੇ ਤੇ ਦੁੱਧ ਵੀ ਚੰਗਾ ਕਰਮ ਵਾਲੀ ਪਾਊ।
16-17 ਕਿਲੋ ਤੇ ਆਮ ਜੀ ਚੰਗੀ ਪੂਰੀ ਸੇਵਾ ਵਾਲਾ ਬੰਦਾ ਹੋਵੇ ਨਾ, ਤੇ 16-17 ਕਿਲੋ ਦੁੱਧ ਐਡੀ ਮੈਂ ਨੂੰ ਕੀ ਜਾਂਦਾ।
ਬਿਲਕੁਲ ਸਹੀ ਗੱਲ ਜੀ, ਇਹ ਤਾਂ ਗੱਲ ਸਹੀ ਆ। ਸੋ ਫਿਰ ਲੇਵਾ ਵੀ ਜਿਹੜਾ ਅਡਰ ਵੀ ਆ ਉਹ ਵੀ ਬਿਲਕੁਲ ਐ ਪ੍ਰੋਪਰ, ਕੋਈ ਬਾਈ ਸ਼ਾਈ ਨਹੀਂ ਗੀ ਤੇ ਮੈਨੂੰ ਲੱਗਦਾ ਸਾਫ ਸੁਥਰੀ ਆ ਕਰਮ ਵਾਲੀ ਜਿੰਨੀ ਵੀ।
ਅਜੇ ਦੇਖੋ ਕਿੰਨੀ ਢਿੱਲ ਪਈ ਆ।
ਬਹੁਤ ਢਿੱਲ ਆ, ਅਜੇ ਦਿਨ ਲੈ ਜਾਣੇ ਇਹਨੇ ਤੇ ਬੜੀ ਸੋਹਣੀ ਤਿਆਰ ਹੋਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ ਹਾਂਜੀ।
ਸੋ ਵੇਖ ਸਕਦੇ ਇੱਥੋਂ ਤੁਸੀਂ ਸਾਰੇ ਇਹਦੇ ਚਾਰੇ ਥਣ ਇੱਕੋ ਜਿਹੇ ਆ, ਕੋਈ ਇਹ ਨਹੀਂ ਵੀ ਅਗਲੇ ਥਣ ਪਤਲੇ ਜਾਂ ਮੋਟੇ, ਚਾਰੇ ਥਣ ਹੀ ਬਰਾਬਰ ਲੱਗੇ।
ਆਮ ਮੱਝਾਂ ਜਿੰਨਾ ਤਾਂ ਹੁਣ ਲੇਵਾ ਹੀ ਆ। ਆ ਪੂਛ ਹੀ ਵੇਖ ਲਓ ਜੀ।
ਪੂਛ ਵੀਰ ਕਹਿੰਦਾ ਵੀ ਇੱਥੋਂ ਤੁਸੀਂ ਵੇਖ ਲਓ, ਬਿਲਕੁਲ ਕਾਲੀ ਜੈਡ ਬਲੈਕ ਆ, ਕੋਈ ਮੱਥੇ ਤੇ ਵੀ ਨਹੀਂ ਵਾਲ। ਸੋ ਸੋਹਣੇ ਢਾਂਚੇ ਦੀ ਆ। ਤੇ ਤੀਜਾ ਸੂਆ ਵੀਰ ਸੂਣ ਜਾ ਰਹੀ ਹੈ, ਤੇ ਇਹਦਾ ਕੀ ਰੇਟ ਰਹਿਣਾ ਜੀ?
ਤੀਜਾ ਸੂਆ। ਹਾਂਜੀ ਵੀਰ ਜੀ। ਰੇਟ ਵੀ ਜੀ ਇਹ ਬਿਲਕੁਲ ਹੀ ਇਹਦਾ ਜਾਇਜ਼ ਜਿਹਾ ਹੀ ਆ।
ਹਾਂਜੀ
ਜੇ ਇਹਦਾ ਆਪਾਂ ਚਵਾ ਕੇ ਦਈਏ ਫਿਰ ਤੇ ਮੁੱਲ ਮੰਨ ਲਓ ਹੋਰ ਆ ਨਾ।
ਬਿਲਕੁਲ, ਦੁੱਧ ਹਾਜ਼ਰ ਹੋਵੇ ਤੇ ਭਾਵੇਂ ਜਿੰਨੇ ਮਰਜ਼ੀ ਪੈਸੇ
ਇਹਦੀ ਕਹਿਣ ਦੀ ਗੱਲ ਇਹ ਨਹੀਂ, ਇਹਨੇ ਤਾਂ ਦੁੱਧ ਦੇਣਾ ਹੀ ਦੇਣਾ ਹਨਾ।
ਦੇਣਾ ਹੀ ਦੇਣਾ। ਨਹੀਂ, ਬਿਲਕੁਲ ਬਿਲਕੁਲ ਬਰੀਕ ਚਮੜੀ ਦੀ ਆ।
ਹਾਂਜੀ ਹਾਂਜੀ
ਤੇ ਵੇਖੋ ਤੁਸੀਂ, ਮੈਨੂੰ ਲੱਗਦਾ ਵੀ ਚੁੰਡੀ ਵੀ ਭਰੋ ਤੇ ਤਾਂ ਵੀ ਆ ਜੂ ਇਹਦਾ ਮਾਸ ਹੱਥ ਦੇ ਵਿੱਚ।
ਹਾਂਜੀ, ਬਹੁਤ ਜ਼ਿਆਦੀ। ਆ ਵੇਖੋ ਲੈ, ਆ ਵੇਖੋ ਲੈ,
ਤੇ ਬੜੀ ਸੋਹਣੀ ਇੱਥੋਂ ਤੁਸੀਂ ਵੇਖ ਸਕਦੇ ਜੇ, ਬਿਲਕੁਲ ਕਾਗਜ਼ ਵਰਗੀ ਚਮੜੀ ਇਹਦੀ ਕਰਮ ਵਾਲੀ ਦੀ।
ਕਾਗਜ਼ ਵਰਗੀ ਆ।
ਸੋ ਠੰਡੀ ਸੀਲ ਆ ਮੱਝ ਉਂਝ ਵੀ। ਤੇ ਇਹਦੀ ਕੀਮਤ ਫਿਰ ਲੈਣ ਦੇਣ ਵਾਲਾ ਕਿੰਨਾ ਕੁ ਮੁੱਲ ਹੈ?
ਮੁੱਲ ਵੀਰ ਜੀ ਇਹਦਾ 1.5, ਪੂਰੇ ਲੱਖ ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ ਦੇ ਦਈਏ।
ਜ਼ਿਆਦਾ ਨਹੀਂ ਆਪਾਂ ਕਰਨਾ ਉਹਦੇ ਚੋਂ, ਕੋਈ ਆਖੇ ਮੇਰਾ ਵੀਰ 90 ਲੈ ਲਾ, 92 ਲੈ ਲੈਣਾ।
ਠੀਕ ਆ, 1 ਲੱਖ ਦੀ ਵੀਰ ਕਹਿੰਦਾ ਵੀ ਲਾਸਟ ਦੇ ਦਾਂਗੇ ਤੇ ਬਾਕੀ ਛੋੜ ਛੱਪਾ ਤੁਹਾਨੂੰ ਇਹਦੇ ਵਿੱਚੋਂ ਫਿਰ ਵੀ ਹੋ ਜਾਣਾ ਵਾ।
ਹਾਂਜੀ ਹਾਂਜੀ।
ਸੋ ਇੱਥੋਂ ਤੁਸੀਂ ਇਹਦਾ ਅਡਰ ਫੇਰ ਇੱਕ ਵਾਰੀ ਦੇਖ ਲਓ, ਮੈਂ ਦੋਨਾਂ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਦਿਖਾ ਦਾਂ ਪ੍ਰੋਪਰ।
ਦੁੱਧ ਵਾਲਾ ਜਿਸ ਤਰ੍ਹਾਂ ਦਾ ਨਾ ਵੀ
ਨਾੜਾਂ ਲੇਵੇ ਦੇ ਉੱਤੇ ਦਿਸ ਰਹੀਆਂ ਵਾ, ਥਣ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਖੁੱਡਾ ਖੱਡਾ ਵੀ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਗਾਗਰ ਭਰਨ ਵਾਲੀ ਮੱਝ ਆ।
ਤੇ ਬਾਕੀ ਜੇ ਤੁਸੀਂ ਮੋਹਰਾ ਦੇ ਬੱਚੇ ਲੈਣੇ ਹੋ ਤੇ ਚੰਗੇ ਬੱਚੇ ਮੋਹਰਾ ਨਸਲ ਤੇ ਪਾ ਜੂਗੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਹੀ ਆਪਾਂ ਦੋਨੇ ਤੁਹਾਨੂੰ ਦਿਖਾਤੇ ਆ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਜੇ। ਨੀਲੀ ਰਾਵੀ ਨਸਲ ਦੀ ਝੋਟੀ ਬੜੀ ਸੋਹਣੀ, ਜਿੰਨੇ ਵੀ ਕਿਸੇ ਸੱਜਣ ਨੇ ਨੀਲੀ ਰਾਵੀ ਦਾ ਨਵਾਂ ਨਵਾਂ ਸ਼ੌਂਕ ਪਿਆ ਹੈ ਤੇ ਬਿਲਕੁਲ ਵਾਜਿਬ ਜਿਹੀ ਕੀਮਤ ਦੀ ਆ, ਤੇ ਆਸ ਆ ਕਿ ਦੁੱਧ ਵੀ ਕਰਮਾਂ ਵਾਲੀ ਚੰਗਾ ਪਾ ਜੂਗੀ। ਇੱਥੋਂ ਤੁਸੀਂ ਇਹਦਾ ਥਣ ਦੀ ਕੁਆਲਿਟੀ ਵੇਖ ਸਕਦੇ, ਜਿਹੋ ਜਿਹੇ ਮਗਰਲੇ ਥਣ ਉਹੋ ਜਿਹੇ ਹੀ ਅਗਲੇ ਆ। ਸੋ ਇਹ ਜਿਹਦੇ ਥਣ ਦੀ ਕੁਆਲਿਟੀ ਆ, ਦੁੱਧ ਵੀ ਜਾਨਵਰ ਉਹੋ ਹੀ ਦਿੰਦਾ ਵਾ, ਕਿਉਂਕਿ ਮੇਨ ਅਡਰ ਤੇ ਥਣ ਮੈਟਰ ਕਰਦਾ ਦੁੱਧ ਵਾਲੇ ਜਾਨਵਰ ਦਾ। ਸੋ ਆਹ ਮਗਰ ਇਹਦੇ ਆ ਗਿਆ ਕੱਟਾ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ।
ਇਹਦੇ ਵੀਰ ਜੀ ਇੱਕ ਗੱਲ ਵੇਖਿਓ ਜੇ।
ਹਾਂਜੀ।
ਆ ਵੇਖਿਓ ਜੀ ਨਾਲ।
ਬਿਲਕੁਲ ਜੀ ਬਿਲਕੁਲ, ਇਹ ਬੜੀ ਇੱਕ ਖਾਸੀਅਤ ਵਾਲੀ ਗੱਲ ਆ ਵੀ ਐਂ ਬਿਲਕੁਲ ਪਾਟੇ ਆ ਦੋਵੇਂ, ਘੱਟ ਪੈਂਦਾ।
ਉਹ ਮੈਨੂੰ ਲੱਗਦਾ 100 ਦੇ ਵਿੱਚ ਇੱਕ ਅੱਧੇ
ਇੱਕ ਅੱਧੇ ਦੇ ਹੁੰਦੇ ਆ, ਸਹੀ ਗੱਲ ਆ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ ਜੀ। ਅੱਜ ਦੀ ਵੀਡੀਓ 'ਚ ਇਹੀ ਦੋ ਨਗ ਹੀ। ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ।